ਕੀੜੀ ਵਿੱਚ ਇੰਨੀ ਸਤਾ ਰੱਖ ਦਿੰਦਾ ਹੈ ਨਾ, ਲਸ਼ਕਰਾਂ ਨੂੰ ਸਵਾਹ ਕਰਵਾ ਦਿੰਦਾ ਹੈ। ਇਹ ਪਰਮਾਤਮਾ ਦੀ ਖੇਡ ਹੈ। ਨੀਕੀ ਕੀਰੀ ਮਹਿ ਕਲ ਰਾਖੈ, ਜਿਹਦੇ ਵੱਲ ਪਰਮਾਤਮਾ ਉਹ ਕੁਝ ਵੀ ਕਰ ਸਕਦਾ, ਗੱਲ ਵਿਸ਼ਵਾਸ ਦੀ ਹੈ। ਜ਼ਰੂਰੀ ਨਹੀਂ ਵੀ ਵੱਡੇ ਹੀ ਸਭ ਕੁਝ ਕਰ ਸਕਦੇ ਨੇ। ਪਾਤਸ਼ਾਹ ਕਹਿੰਦੇ ਛੋਟਿਆਂ ਤੋਂ ਬਹੁਤ ਕੁਝ ਕਰਵਾ ਸਕਦਾ। ਹੁਣ ਇੱਕ ਮੱਛਰ ਵੇਖੋ ਤੁਸੀਂ, ਕੀ ਹੈ ਮੱਛਰ, ਕਿੰਨੇ ਆਪਾਂ ਮਾਰਦੇ ਹਾਂ ਹੱਥ ਆਪਣੇ ਸਰੀਰ ਤੇ, ਉਹ ਕਿੱਡੀ ਵੱਡੀ ਬਿਮਾਰੀ ਆ ਗਈ ਵੇਖੋ। ਮੱਛਰ ਕਰਕੇ ਡੇਂਗੂ ਆ ਗਿਆ। ਇੱਕ ਛੋਟੇ ਜਿਹੇ ਕੀੜੇ ਤੋਂ ਕਿੰਨਾ ਕੁਝ ਕਰਵਾ ਦਿੰਦਾ ਹੈ। ਨੀਕੀ ਕੀਰੀ ਮਹਿ ਕਲ ਰਾਖੈ। ਨੀਕੀ ਕਹਿੰਦੇ ਨਿੱਕਾ ਜਿਹਾ, ਛੋਟੀ ਜਿਹੀ ਚੀਜ਼ ਨੂੰ ਕਹਿੰਦੇ ਆ ਜੀ। ਨੀਕੀ ਕੀਰੀ ਮਹਿ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਜਿਸ ਕਾ ਸਾਸ ਨ ਕਾਢਤ ਆਪ। ਵੇਖੋ ਜੀ, ਪ੍ਰਭੂ ਨੇ ਜਿਸ ਨੂੰ ਨਾ ਰੱਖਣਾ ਹੋਵੇ ਉਹਨੂੰ ਕੋਈ ਕੁਝ ਨਹੀਂ ਕਰ ਸਕਦਾ। ਇੱਥੇ ਲਿਖਿਆ ਜਿਸ ਕਾ ਸਾਸ ਨਾ ਕਾਢਤ ਆਪ। ਔਰ ਪ੍ਰਭੂ ਜਿਹਨੂੰ ਨਾ ਮਾਰਨਾ ਚਾਹਵੇ, ਸਾਹ ਵਧਾਣੇ ਹੋਣ, ਤਾ ਕੋ ਰਾਖਤ ਦੇ ਕਰ ਹਾਥ, ਉਹਨੂੰ ਤੇ ਹੱਥ ਦੇ ਕੇ ਰੱਖ ਲੈਂਦਾ ਹੈ ਜੀ। ਆਪਾਂ ਕਹਿੰਦੇ ਨਹੀਂ ਵੀ ਸਮਝ ਨਹੀਂ ਆਈ ਵੀ ਸਾਨੂੰ ਤੇ ਤੂੰ ਬਚ ਕਿਵੇਂ ਗਿਆ। ਕਈ ਭਲੇ ਚੰਗੇ ਹੁੰਦੇ ਨੇ, ਉਹਨਾਂ ਦਾ ਪਤਾ ਹੀ ਨਹੀਂ ਚੱਲਦਾ ਵੀ ਭਲਾ ਚੰਗਾ ਸਾਡੇ ਨਾਲ ਗੱਲਾਂ ਕਰਦਾ ਸੀ ਰਾਤ, ਜਾਂ ਫਿਰ ਭਲੀ ਚੰਗੀ ਸਾਡੇ ਨਾਲ ਗੱਲਾਂ ਕਰਦੀ ਸੀ ਰਾਤ, ਪਤਾ ਨਹੀਂ ਕੀ ਹੋ ਗਿਆ, ਸਵੇਰੇ ਕੀ ਬਣ ਗਿਆ। ਆਪਾਂ ਹੈਰਾਨ ਹੋ ਜਾਂਦੇ ਹਾਂ। ਜਿਹਦਾ ਪਤਾ ਵੀ ਨਹੀਂ ਸੀ ਵੀ ਇੱਦਾਂ ਹੋ ਜਾਣਾ, ਉਹ ਇੱਦਾਂ ਹੋ ਗਿਆ। ਕਈਆਂ ਨੂੰ ਆਪਾਂ ਕਹਿੰਦੇ ਵੀ ਤੂੰ ਬਚ ਕਿਵੇਂ ਗਿਆ, ਸਮਝ ਹੀ ਨਹੀਂ ਆਉਂਦੀ। ਤਾ ਕੋ ਰਾਖਤ ਦੇ ਕਰ ਹਾਥ। ਭਾਈ ਜਿਹਨੂੰ ਰੱਖਣਾ ਹੋਵੇ ਪਰਮਾਤਮਾ ਨੂੰ ਹੱਥ ਦੇ ਕੇ ਰੱਖ ਲੈਂਦਾ ਹੈ। ਸ਼ਲੋਕ ਸਹਸਕ੍ਰਿਤੀ ਮਹਿਲਾ ਪੰਜਵਾਂ ਵਿੱਚ ਬੜੇ ਪਿਆਰੇ ਵਚਨ ਨੇ। ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ ਅਕਰਖ ਤੇ। ਜੇ ਕੁਝ ਕਰਵਾਉਣਾ ਚਾਹਵੇ ਨਾ, ਜੇ ਕਿਤੇ ਨਿੱਕਾ ਜਿਹਾ ਕੀੜਾ ਲੜ ਜਾਵੇ, ਪਤਾ ਬਹੁਤ ਕੁਝ ਕਰ ਦਿੰਦਾ ਹੈ। ਉਹ ਜਾਨ ਲੈ ਕੇ ਬਹਿ ਜਾਂਦਾ ਨਿੱਕਾ ਜਿਹਾ ਕੀੜਾ। ਤਾ ਕੋ ਰਾਖਤ ਦੇ ਕਰ ਹਾਥ। ਅੱਗੇ ਦਰਸ਼ਨ ਕਰੋ ਜੀ। ਮਾਨਸ ਜਤਨ ਕਰਤ ਬਹੁ ਭਾਂਤ। ਹੁਣ ਬੰਦਾ ਵਿਚਾਰਾ ਚਾਹੁੰਦਾ ਤੇ ਬਹੁਤ ਕੁਝ ਹੈ ਕਰਨਾ, ਯਤਨ ਬਹੁਤ ਕਰਦਾ, ਉਹ ਯਤਨ ਕਾਮਯਾਬ ਨਹੀਂ ਹੁੰਦੇ। ਤਿਸ ਕੇ ਕਰਤੱਬ ਬਿਰਥੇ ਜਾਤ, ਕੁਝ ਨਹੀਂ ਕਰ ਸਕਦਾ। ਜੇ ਰੱਬ ਨਾ ਚਾਹਵੇ ਫਿਰ ਕੁਝ ਨਹੀਂ ਕਰ ਸਕਦਾ। ਕਬੀਰ ਕਾਰਨ ਬਪੁਰਾ ਕਿਆ ਕਰੇ, ਜੋ ਰਾਮ ਨਾ ਕਰੈ ਸਹਾਇ, ਜੋ ਰਾਮ ਨਾ ਕਰੈ ਸਹਾਇ।
ਜੇ ਜੇ ਡਾਲੀ ਪਗ ਧਰਾਉ ਸੋਈ ਮੁਰ ਮੁਰ ਜਾਏ। ਸਾਰੇ ਯਤਨ ਫੇਲ ਹੋ ਜਾਂਦੇ ਨੇ ਜੀ। ਤਿਸ ਕੇ ਕਰਤਬ ਬਿਰਥੇ ਜਾਤ। ਮਾਰੈ ਨਾ ਰਾਖੈ ਅਵਰ ਨਾ ਕੋਏ। ਉਹ ਤੋਂ ਬਿਨਾਂ ਕੋਈ ਮਾਰ ਨਹੀਂ ਸਕਦਾ, ਕੋਈ ਰੱਖ ਵੀ ਨਹੀਂ ਸਕਦਾ। ਸਰਬ ਜੀਆਂ ਕਾ ਰਾਖਾ ਸੋਏ। ਸਭ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੈ। ਸਾਰੇ ਜੀਵਾਂ ਦਾ ਰਾਖਾ ਆਪ ਹੈ। ਕਾਹੇ ਸੋਚ ਕਰੈ ਰੇ ਪ੍ਰਾਣੀ। ਕਾਹੇ ਸੋਚ ਦਾ ਅਰਥ ਹੁੰਦਾ ਫਜ਼ੂਲ ਦੀ ਚਿੰਤਾ ਕਿਉਂ ਕਰਦਾ ਹੈ ਭਾਈ? ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਅੱਗੇ ਪਾਤਸ਼ਾਹ ਕਹਿੰਦੇ ਚਿੰਤਾ ਤਿਸੀ ਹੈ। ਕਾਹੇ ਸੋਚ ਕਰੈ ਰੇ ਪ੍ਰਾਣੀ, ਮਨਾ ਕਿਉਂ ਚਿੰਤਾ ਕਰਦਾ? ਬੇਪਰਵਾਹੀ ਵਿੱਚ ਆ ਜਾ, ਬੇਪਰਵਾਹ ਹੋ ਜਾ, ਨਾਮ ਨਾਲ ਜੁੜ ਜਾ। ਕਾਹੇ ਸੋਚ ਕਰੈ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ। ਵਿਡਾਣੀ ਹੁੰਦਾ ਦੀ ਅਸਚਰਜ। ਜੋ ਪ੍ਰਭੂ ਹੈ ਅਨੇਕਾਂ ਐਸੇ ਕੋਤਕ ਕਰਨ ਵਾਲਾ ਹੈ, ਅਸਚਰਜ ਕੋਤਕ ਕਰਨ ਵਾਲਾ ਹੈ। ਜਪ ਨਾਨਕ ਪ੍ਰਭ, ਉਹਨੂੰ ਜਪਣਾ ਕਰ। ਕਈ ਪਤਾ ਕੀ ਕਹਿਣਗੇ ਜੀ, ਕਿਵੇਂ ਜਪੀਏ, ਮਾਲਾ ਫੜ ਲਈਏ। ਕਈ ਕਹਿਣਗੇ ਜੀ ਕਿਵੇਂ ਕਰੀਏ, ਇੱਕ ਟੰਗ ਤੇ ਖੜ ਜਾਈਏ, ਕੀ ਕਰੀਏ, ਕਿੱਦਾਂ ਦੀ ਤਪੱਸਿਆ ਕਰੀ, ਕਿਵੇਂ ਜਪੀਏ। ਭਾਈ ਕੁਝ ਕਰਨ ਦੀ ਲੋੜ ਨਹੀਂ ਹੈ। ਬਾਰੰਬਾਰ ਬਾਰ ਪ੍ਰਭ ਜਪੀਏ। ਬਾਰ-ਬਾਰ ਜਪੋ, ਬਾਰ-ਬਾਰ ਗੁਰਬਾਣੀ ਪੜ੍ਹੋ, ਬਾਰ-ਬਾਰ ਨਾਮ ਜਪੋ, ਬਾਰ-ਬਾਰ ਸ਼ਬਦ ਵਿਚਾਰ ਕਰੋ। ਜਿਵੇਂ ਬਾਰ-ਬਾਰ ਪਿਆਸ ਲੱਗਦੀ ਪਾਣੀ ਪੀਂਦੇ ਹੋ ਨਾ, ਬਾਰ-ਬਾਰ ਜਦੋਂ ਰੋਟੀ ਦੀ ਭੁੱਖ ਲੱਗਦੀ ਰੋਟੀ ਖਾਂਦੇ ਹੋ। ਵੇਖਿਆ ਕਰੋ ਹੁਣ ਮੇਰੇ ਕੋਲ ਟਾਈਮ ਹੈ, ਹੁਣ ਮੇਰੇ ਕੋਲ 20 ਮਿੰਟ ਨੇ, 25 ਮਿੰਟ ਨੇ, ਮੈਂ ਫ੍ਰੀ ਹਾਂ, ਜੁੜ ਜਾਓ।